ਤੁਹਾਨੂੰ ਦੱਸ ਦਈਏ ਜੀ, ਅੱਜ ਭਗਵੰਤ ਮਾਨ ਸਾਹਿਬ ਨੇ ਚੰਡੀਗੜ੍ਹ ਦੇ ਵਿੱਚ ਜੋ ਹੈ ਪੰਜ ਸੌ ਅਠਾਰਾਂ ਹੋਰ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਵੰਡੇ ਜੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਪੰਜ ਸੌ ਅਠਾਰਾਂ ਹੋਰ ਸਰਕਾਰੀ ਨੌਕਰੀਆਂ ਦੇ ਕੇ ਆਪਣਾ ਵਾਅਦਾ ਤੇ ਫਰਜ਼ ਨਿਭਾਵਾਂਗਾ। ਇਸ ਖੁਸ਼ੀ 'ਚ ਸ਼ਾਮਿਲ ਸਭ ਨੂੰ ਬਹੁਤ ਬਹੁਤ ਵਧਾਈਆਂ। ਨਿਯੁਕਤੀ ਪੱਤਰ ਵੰਡ ਸਮਾਰੋਹ ਹੋਇਆ ਜੀ ਚੰਡੀਗੜ੍ਹ ਦੇ ਵਿੱਚ। ਤੁਹਾਨੂੰ ਦੱਸ ਦਈਏ, ਪੰਜ ਸੌ ਅਠਾਰਾਂ ਲੋਕਾਂ ਨੂੰ ਜੋ ਹੈ ਨਿਯੁਕਤੀ ਪੱਤਰ ਵੰਡੇ ਸਰਕਾਰੀ ਨੌਕਰੀਆਂ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿਹੜੇ-ਕਿਹੜੇ ਵਿਭਾਗ 'ਚ ਕਿੰਨੀਆਂ ਨੌਕਰੀਆਂ ਦਿੱਤੀ ਹੈਗੀਆਂ, ਜੋ ਭਗਵੰਤ ਮਾਨ ਸਾਹਿਬ ਨੇ ਦੱਸਿਆ ਹੈਗਾ। ਸਕੂਲ ਐਜੂਕੇਸ਼ਨ ਤਿੰਨ ਸੌ ਤੀਹ, ਹਾਇਰ ਐਜੂਕੇਸ਼ਨ ਇਕਵੰਜਾ, ਫਾਈਨਾਂਸ ਪਚੱਤਰ, ਜੀ ਏ ਡੀ ਅਠੱਤੀ, ਕੋਆਪਰੇਸ਼ਨ ਅਠਾਰਾਂ, ਪਾਵਰ ਸੈਕਟਰ ਛੇ। ਇਸ ਤਰ੍ਹਾਂ ਕੁੱਲ ਮਿਲਾ ਕੇ ਅੱਜ ਚੰਡੀਗੜ੍ਹ ਦੇ ਵਿੱਚ ਪੰਜ ਸੌ ਅਠਾਰਾਂ ਲੋਕਾਂ ਨੂੰ ਜੋ ਹੈ ਨਿਯੁਕਤੀ ਪੱਤਰ ਵੰਡੇ ਜੀ ਸਰਕਾਰੀ ਨੌਕਰੀਆਂ ਦੇ। ਭਗਵੰਤ ਮਾਨ ਸਾਹਿਬ ਜੋ ਹੈ ਲਗਾਤਾਰ ਨੌਕਰੀਆਂ ਦਿੰਦੇ ਪਏ ਹੈਗੇ ਜੀ। ਤੁਹਾਨੂੰ ਦੱਸ ਦਈਏ, ਅੱਜ ਫਿਰ ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਦੁਪਹਿਰੀ ਤਿੰਨ ਵਜੇ ਜੋ ਹੈ ਮੁੰਡੇ ਕੁੜੀਆਂ ਨੂੰ ਪੰਜ ਸੌ ਅਠਾਰਾਂ ਹੋਰ ਨੂੰ ਜੋ ਹੈ ਸਰਕਾਰੀ ਨੌਕਰੀ ਦੇ ਨਿਯੁਕਤੀ ਪੱਤਰ ਵੰਡੇ ਜੀ। ਮੁੰਡਿਆਂ ਨੂੰ ਜਦ ਪੁੱਛਿਆ ਗਿਆ ਤੇ ਉਹਨਾਂ ਨੇ ਅਸੀਸਾਂ ਦਿੱਤੀਆਂ ਕਿ ਭਗਵੰਤ ਮਾਨ ਸਾਹਿਬ, ਤੁਹਾਨੂੰ ਸਲਾਮ ਹੈਗਾ, ਤੁਸੀਂ ਸਾਨੂੰ ਨੌਕਰੀਆਂ ਦਿੰਦੇ ਪਏ ਹੋ, ਤੁਹਾਡੀ ਸੋਚ ਨੂੰ ਸਲਾਮ, ਤੁਸੀਂ ਇਦਾਂ ਹੀ ਕੰਮ ਕਰਦੇ ਰਹੋ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅੱਜ ਵੱਡਾ ਕਾਰਨਾਮਾ ਹੋਰ ਕੀਤਾ ਹੈਗਾ, ਨੌਕਰੀਆਂ ਦਿੱਤੀਆਂ ਹੈਗੀਆਂ ਪੰਜ ਸੌ ਅਠਾਰਾਂ, ਲਗਾਤਾਰ ਨੌਕਰੀਆਂ ਦਿੰਦੇ ਪਏ ਹੈਗੇ ਜੀ। ਤੁਹਾਨੂੰ ਦੱਸ ਦਈਏ ਕਿ ਕਿਹੜੇ ਕਿਹੜੇ ਸੈਕਟਰ 'ਚ ਨੌਕਰੀਆਂ ਦਿੱਤੀਆਂ। ਸਕੂਲ ਐਜੂਕੇਸ਼ਨ ਦੇ ਵਿੱਚ ਤਿੰਨ ਸੌ ਤੀਹ ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਸਰਕਾਰੀ, ਹਾਇਰ ਐਜੂਕੇਸ਼ਨ 'ਚ ਇਕਵੰਜਾ, ਫਾਈਨਾਂਸ ਵਿੱਚ ਪਚੱਤਰ, ਜੀ ਏ ਡੀ ਦੇ ਵਿੱਚ ਅਠੱਤੀ, ਕੋਆਪਰੇਸ਼ਨ ਡਿਪਾਰਟਮੈਂਟ ਦੇ ਵਿੱਚ ਅਠਾਰਾਂ, ਪਾਵਰ ਡਿਪਾਰਟਮੈਂਟ 'ਚ ਛੇ। ਕੁੱਲ ਮਿਲਾ ਕੇ ਜੋ ਹੈ ਪੰਜ ਸੌ ਅਠਾਰਾਂ ਨੌਕਰੀਆਂ ਦਿੱਤੀਆਂ ਹੈਗੀਆਂ ਜੀ। ਭਗਵੰਤ ਮਾਨ ਸਾਹਿਬ ਨੇ ਜੋ ਹੈ ਆਪਣਾ ਵਾਅਦਾ ਨਿਭਾਇਆ ਹੈਗਾ ਤੇ ਇਸ ਵਾਰ ਫਿਰ ਪੰਜ ਸੌ ਅਠਾਰਾਂ ਨੌਕਰੀਆਂ ਦਿੱਤੀਆਂ ਹੈਗੀਆਂ। ਤੁਸੀਂ ਇਸ ਬਾਰੇ ਕਹੋਗੇ, ਜਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਕੀ ਕਿਹਾ ਦੁਬਾਰਾ। ਅੱਜ ਪੰਜ ਸੌ ਅਠਾਰਾਂ ਹੋਰ ਸਰਕਾਰੀ ਨੌਕਰੀਆਂ ਦੇ ਆਪਣਾ ਵਾਅਦਾ ਪੂਰਾ ਕਰਕੇ ਫਰਜ਼ ਨਿਭਾਇਆ ਹੈਗਾ। ਪੰਜ ਸੌ ਅਠਾਰਾਂ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਵੰਡੇ ਹੈ ਜੀ ਅੱਜ ਭਗਵੰਤ ਮਾਨ ਸਾਹਿਬ ਨੇ ਚੰਡੀਗੜ੍ਹ ਦੇ ਵਿੱਚ। ਇਸ ਤਰ੍ਹਾਂ ਭਗਵੰਤ ਮਾਨ ਸਾਹਿਬ ਲਗਾਤਾਰ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਵੰਡਦੇ ਪਏ ਹੈਗੇ ਆ। ਭਗਵੰਤ ਮਾਨ ਸਾਹਿਬ, ਤੁਹਾਨੂੰ ਸਲੂਟ ਹੈਗਾ, ਤੁਸੀਂ ਇਦਾਂ ਹੀ ਕੰਮ ਕਰਦੇ ਰਹੋ, ਨਰਕ ਨੌਕਰੀਆਂ ਦਿੰਦੇ ਰਹੋ ਸਰਕਾਰੀ। ਤੁਹਾਡਾ ਬਹੁਤ ਬਹੁਤ ਵਧੀਆ ਸ਼ੁਕਰਾਨਾ ਕਰਦੇ ਪਏ ਹੈਗੇ ਆ ਜਿਨ੍ਹਾਂ ਨੂੰ ਨੌਕਰੀ ਮਿਲੀ ਹੈਗੀਆਂ। ਤੁਸੀਂ ਇਸ ਬਾਰੇ ਕੀ ਕਹੋ, ਜਰੂਰ ਕਮੈਂਟਾਂ 'ਚ ਦੱਸੋ। ਭਗਵੰਤ ਮਾਨ ਸਾਹਿਬ ਲਗਾਤਾਰ ਜੌਬਸ ਦਿੰਦੇ ਪਏ ਹੈਗੇ ਤੇ ਉਹਨਾਂ ਨੇ ਫਿਰ ਜੌਬ ਦਿੱਤੀਆਂ ਹੈਗੀਆਂ ਜੀ, ਬੜੀ ਹੀ ਵੱਡੀ ਗੱਲ ਹੈਗੀ ਹੈ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਆਪਣੀ ਰਾਏ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵਧੀਆ ਲੱਗੇ ਲਾਈਕ ਜਰੂਰ ਕਰਿਆ ਕਰੋ ਤੇ ਆਪਣੀ ਰਾਏ ਵੀ ਜਰੂਰ ਦਿਆ ਕਰੋ। ਇਦਾਂ ਦੀ ਖਬਰਾਂ ਤੁਹਾਨੂੰ ਦੱਸਦੇ ਰਵਾਂਗੇ। ਲਗਾਤਾਰ ਭਗਵੰਤ ਮਾਨ ਸਾਹਿਬ ਨੌਕਰੀਆਂ ਦਿੰਦੇ ਪਏ ਹੈਗੇ ਆ, ਬਹੁਤ ਵਧੀਆ ਕੰਮ ਕਰਦੇ ਪਏ ਹੈਗੇ ਭਗਵੰਤ ਮਾਨ ਸਾਹਿਬ। ਇਦਾਂ ਹੀ ਵਧੀਆ ਕੰਮ ਕਰਦੇ ਰਹੋ ਭਗਵੰਤ ਮਾਨ ਸਾਹਿਬ। ਲਿਖਦੇ ਹਾਂ ਕਿ ਹੁਣ ਹੋਰ ਕਿੰਨੀ ਸਰਕਾਰੀ ਨੌਕਰੀਆਂ ਦਿੰਦੇ ਹੈਗੇ ਭਗਵੰਤ ਮਾਨ ਸਾਹਿਬ। ਪੰਜਾਬ ਦੇ ਵਿੱਚ ਮੁੰਡੇ ਕੁੜੀਆਂ ਨੂੰ ਮਿਲਦੀ ਪਈਆਂ ਨੌਕਰੀਆਂ ਜੀ, ਨਹੀਂ ਜਾਣਾ ਪਊਗਾ ਫੋਰਨ। ਪੰਜਾਬ ਦੇ ਵਿੱਚ ਲਗਾਤਾਰ ਦੇ ਰਹੇ ਹੈਗੇ ਭਗਵੰਤ ਮਾਨ ਸਾਹਿਬ ਸਰਕਾਰੀ ਨੌਕਰੀਆਂ। ਸਲੂਟ ਹੈ ਤੁਹਾਨੂੰ ਭਗਵੰਤ ਮਾਨ ਸਾਹਿਬ।